ਮਲਿੰਦਰ।
ਇੱਕ ਪੂਜਾ ਪਤਨੀ।
ਪੂਜਾ ਵੀ ਆਈ ਸੀ।
ਪੂਜਾ ਹੀ ਹੋਈ ਹੈ? ਪੂਜਾ ਜੀ, ਪੂਜਾ। ਜਿਹੜੇ ਆ ਕੇ ਬੈਠੇ ਹੋ ਉਹ ਹਾਂ, ਉਹ ਜਿਹੜੇ ਬੈਠੇ ਆ। ਹਾਂਜੀ ਦੀਪਕ ਜੀ।
ਚੁੱਕੇ ਨੇ। ਉਹਨਾਂ ਦੇ ਨਾਲ ਸ੍ਰੀ ਅਨੁਭਵ ਜੈਨ IPS ASP Bathinda. Bathinda ਜ਼ਿਲ੍ਹੇ ਤੋਂ ਮਿਤੀ 13/1/2025 ਤੋਂ ਲੈ ਕੇ ਮਿਤੀ 1/2/2025 ਤੱਕ ਜ਼ਿਲ੍ਹਾ ਸਾਂਝ।
ਓਕੇ, ਮੈਕਸਿਮਮ ਕੌਣ ਸੇ ਥਾਣੇ ਕੇ?
ਸਰ, ਸੇਬਰ ਲਾਈਨ ਕੋਤਵਾਲੀ।
ਕੋਤਵਾਲੀ ਦੇ ਸਰ। ਟੇਬਲ ਐਂਡ
ਤਾਂ ਇੱਕੋ ਹੀ ਹੈ ਸਰ। ਕਰੀਏ ਸਟਾਰਟ। ਲਓ ਜੀ, ਕਾਂਗਰਸ you got it back.
ਮੁਬਾਰਕਾਂ। ਲੱਭ ਕੇ ਦਿੱਤਾ ਫਿਰ ਲੱਭਦਾ ਹੀ ਨਹੀਂ।
CCEIR ਤੇ ਕੀਤਾ ਸੀ ਅਪਲਾਈ?
ਹਾਂਜੀ ਹਾਂਜੀ, ਕਰਤਾ ਸੀਗਾ ਜੀ।
ਤੁਹਾਡਾ ਹੀ ਹੈ ਨਾ?
ਇੱਧਰ ਦੇਖੋ ਸਾਹਮਣੇ। ਠੀਕ ਹੈ ਜੀ।
ਅੱਗੇ ਗੌਰਵ ਕੁਮਾਰ। ਅਗਲਾ ਬੋਲੋ ਜੀ। ਅੱਗੇ ਸੰਦੀਪ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਚੰਸਰ ਬਸਤੀ।
ਸੰਦੀਪ ਕੌਰ।
ਕਾਮਨ ਫੋਨ ਯੂਜ਼ ਕਰਦੇ ਹੋ? ਹਾਂਜੀ।
ਹਰਮਨਦੀਪ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਦਿਆਲਪੁਰਾ।
ਪਾਸਵਰਡ ਪਤਾ ਇਹਨਾਂ ਨੂੰ?
ਵਾਈਫ ਨੂੰ ਦਿੱਤਾ। ਬਲਵਿੰਦਰ ਸਿੰਘ, ਬਲਵਿੰਦਰ ਸਿੰਘ, ਇਹੀ ਹੈ ਨਾ ਫੋਨ ਤੁਹਾਡਾ?
ਅੱਗੇ ਬਲਵਿੰਦਰ ਸਿੰਘ ਪੁੱਤਰ ਜਸਵੀਰ ਸਿੰਘ ਨਾਥਪੁਰਾ, ਥਾਣਾ ਦਿਆਲਪੁਰਾ।
ਅਸਲ ਮਾਲਕਾਂ ਨੂੰ ਸਭ ਤੋਂ ਨਾਲ ਚਾਹ ਪਾਣੀ ਪਿਆਇਆ ਨਾਲ ਕਹਿੰਦੇ ਥਾਣੇ ਦੇ ਗੇੜੇ ਲਾਉਣੇ ਪੈਂਦੇ।
ਥਾਣਾ ਦਿਆਲਪੁਰਾ। ਪੁੱਤਰ ਰਾਜਪਤ ਵਾਸੀ ਖੇਤਾ ਸਿੰਘ ਹਸਤੀ।
ਜਦੋਂ ਔਨ ਹੁੰਦਾ ਤਾਂ ਟਰੇਸ ਹੋ ਜਾਂਦਾ, ਤਾਂ ਰਿਕਾਰਡ 'ਚ ਹੁੰਦਾ, ਪੁਲਿਸੀ ਇੰਸਟਰੂਮੈਂਟ ਥਰੂ ਹੁੰਦੇ ਹੈਗੇ ਜਿਸ ਤੇ ਜਿਹਨਾਂ ਥਰੂ ਜੋ ਵੀ ਮੋਬਾਈਲ ਪਾਊਗਾ ਜਾਂ ਸਿਮ ਉਹਦੇ ਵਿੱਚ ਐਕਟਿਵ ਕਰੂਗਾ ਤਾਂ ਉਸ ਤੋਂ ਬਾਅਦ ਉਹ ਟਰੇਸ ਹੋ ਜਾਂਦਾ।
ਆਨੰਦਗੜ੍ਹ ਦੇ ਜੀ। ਅੱਗੇ ਸਿਕੰਦਰ ਸਿੰਘ ਪੁੱਤਰ ਮੱਖਣ ਸਿੰਘ ਵਾਸੀ ਦੁਬੇਆ।
ਵੱਖ-ਵੱਖ ਥਾਣਿਆਂ ਦੇ ਵੱਖ-ਵੱਖ।
ਰਾਜਵਿੰਦਰ ਕੌਰ।
ਅੱਜ ਤੁਹਾਡਾ ਮੋਬਾਈਲ ਗਵਾਚਿਆ ਮਿਲਿਆ ਹੈਗਾ?
ਹਾਂਜੀ, ਮਿਲ ਗਿਆ ਜੀ, ਬਹੁਤ ਵਧੀਆ ਮਿਲ ਗਿਆ ਸਾਨੂੰ।
ਤੇ ਕਿੱਥੇ ਗਵਾਚਿਆ ਸੀ?
ਸਾਡਾ ਧੋਬੀਆਂ ਨੇ 25 ਗੱਚ।
ਤੇ ਕਿੱਦਾਂ ਦੇਖਦੇ ਹੋ ਤੁਸੀਂ ਇਹ ਜਿਹੜਾ?
ਮੋਬਾਇਲ ਤੋਂ ਬਗੈਰ ਬਹੁਤ ਔਖਾ, ਪਰ ਸਿਵਲ ਲਾਈਨ ਵਾਲਿਆਂ ਨੇ ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ, ਮਿੰਟੋ ਮਿੰਟੀ ਭਾਲਤਾ।
ਪੁਲਿਸ ਦੇ ਰਵੱਈਏ ਤੋਂ ਕਿੱਦਾਂ ਲੱਗਦਾ?
ਹਾਂਜੀ, ਸਿਵਲ ਲਾਈਨ ਵਾਲੇ ਜਿਹੜੇ।
ਨਹੀਂ, ਜਿਵੇਂ ਹੁਣ ਅੱਜ ਉਪਰਾਲਾ ਕਰਿਆ ਇਹਨਾਂ ਨੇ ਚਲੋ ਮੋਬਾਈਲ ਵਾਪਸ ਕਿੱਦਾਂ ਲੱਗਦਾ?
ਹਾਂਜੀ, ਬਹੁਤ ਵਧੀਆ। ਸਾਨੂੰ ਫੋਨ ਕੀਤਾ ਉਹਨਾਂ ਪਹਿਲੋਂ ਵੀ ਫੋਨ ਆ ਕੇ ਲੈ ਜਾਓ। ਅਸੀਂ ਗਏ, ਉਹਨਾਂ ਨੇ ਮੁੜ ਕੇ ਕਿਹਾ ਵੀ ਉੱਥੋਂ ਮਿਲ ਜੂਗਾ ਸਿਵਲ ਲਾਈਨ 'ਚ।
ਕੰਪਲੇਂਟ ਕਿੱਥੇ ਕਰਾਈ ਸੀ?
ਕੰਪਲੇਨ ਦਾਦੀ ਪੋਤੀ ਪਾਰਕ ਵਾਲੇ ਸਿਵਲ ਲਾਈਨ ਵਾਲੇ ਤੇ।
ਜਿਹੜਾ ਤੁਸੀਂ ਇੱਥੇ ਪਹੁੰਚੇ ਹੋ।
ਹਾਂਜੀ, ਮੇਰਾ ਨਾਮ ਸਰੋਜ ਰਾਣੀ ਹੈ ਜੀ। ਮੈਂ ਰਾਮਪੁਰਾ ਫੂਲ ਤੋਂ ਜੀ। ਅਤੇ ਮੇਰਾ ਨਾ ਫੋਨ ਗੁੰਮ ਹੋ ਗਿਆ ਸੀ, ਗਿਰ ਗਿਆ ਸੀ ਮੇਰਾ ਫੋਨ। ਅਤੇ 2022 ਦੀ ਗੱਲ ਹੈ ਜੀ ਇਹ। ਮੈਂ ਕੰਪਲੇਂਟ ਕਰਾਈ ਸੀਗੀ ਨਥਾਣਾ ਥਾਣੇ 'ਚ। ਅਤੇ ਉਦੋਂ ਦੋ ਤਿੰਨ ਵਾਰੀ ਉਹਨਾਂ ਨੂੰ ਕਿਹਾ ਸੀਗਾ, ਫਿਰ ਮੁੜ ਕੇ ਉਹ ਕਹਿੰਦੇ ਵੀ ਤੁਹਾਡੀ ਕੋਸ਼ਿਸ਼ ਕਰੀ ਜਾਂਦੇ ਹਾਂ ਅਸੀਂ ਫੋਨ ਲੱਭਣ ਵਾਸਤੇ। ਫਿਰ ਉਹਨਾਂ ਨੂੰ ਹੁਣ 10ਵੇਂ ਮਹੀਨੇ 'ਚ ਹੁਣ ਉਹਨਾਂ ਨੂੰ ਫੋਨ ਮਿਲ ਗਿਆ ਸੀ 2000 ਹੁਣ 25 'ਚ, ਹੁਣ 25 ਚੜ੍ਹ ਗਿਆ ਹੁਣ। ਅਤੇ ਉਹਨਾਂ ਨੇ ਫਿਰ ਕੱਲ੍ਹ ਫੋਨ ਕਰਿਆ ਸੀ, ਕਹਿੰਦੇ ਵੀ ਐਂ ਕਰਕੇ ਤੁਹਾਡਾ ਫੋਨ ਮਿਲ ਗਿਆ ਸਾਨੂੰ, ਅਤੇ ਕਹਿੰਦੇ ਐਂ ਕਰਕੇ ਵੀ ਬਠਿੰਡੇ ਐਸਐਸਪੀ ਸਾਹਿਬ ਦੀ ਮੀਟਿੰਗ ਹੈ, ਵੀ ਉੱਥੇ ਤੁਹਾਨੂੰ ਬੁਲਾਇਆ ਗਿਆ ਅਤੇ ਤੁਹਾਡਾ ਫੋਨ ਉੱਥੇ ਦਿਆ ਜਾਊਗਾ ਤੁਹਾਨੂੰ।
ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ ਜਿਹੜਾ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ?
ਕਿਵੇਂ?
ਇਹ ਉਪਰਾਲੇ
ਉਪਰਾਲੇ ਨੂੰ ਕਿਵੇਂ ਦੇਖਦੇ ਹੋ ਜਿਹੜੇ ਕੰਮ ਕੀਤਾ ਪੁਲਿਸ ਨੇ ਲੱਭ ਕੇ
ਕਿਵੇਂ ਲੱਗਦਾ ਤੁਹਾਨੂੰ ਇਹ?
ਬਹੁਤ ਵਧੀਆ ਕੀਤਾ ਹੈ, ਮੈਂ ਤਾਂ ਸ਼ੁਕਰਗੁਜ਼ਾਰ ਹਾਂ, ਯਾਨੀ ਕਿ ਉਹਨਾਂ ਦੇ ਨਥਾਣਾ ਜਿਹੜੇ ਉਹ ਨੇ ਸਟਾਫ ਵਾਲੇ ਮੈਂਬਰ ਨੇ, ਅਤੇ ਬਾਕੀ ਉਹ ਜਿਹੜੇ ਸਰ ਸਾਡੇ ਰਾਮਪੁਰੇ ਉੱਥੇ ਹੋ ਕੇ ਗਏ ਸੀਗੇ, ਯਾਨੀ ਕਿ ਸ਼ਿਫਟ ਹੋ ਕੇ ਗਏ ਸੀਗੇ ਉਹ, ਉਹਨਾਂ ਦੀ ਡਿਊਟੀ ਹੁਣ ਉੱਥੇ ਹੈਗੀ ਨਥਾਣਾ ਥਾਣੇ 'ਚ।
ਦਿੱਤਾ ਹੈ?
ਅਤੇ ਉਹਨਾਂ ਦਾ ਨਾਂ ਹੈਗਾ
ਹਾਂਜੀ,
ਪਰਵਿੰਦਰ, ਪਤਾ ਨਹੀਂ ਸ਼ਾਇਦ ਇਹ ਨਾਮ ਆ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਲੱਭ ਕੇ ਦਿੱਤਾ ਜੀ ਇਹ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਸਵਿੰਦਰ ਸਿੰਘ ਹੈ ਜੀ, ਪਿੰਡ ਸਰਦਾਰਗੜ੍ਹ ਹੈ ਸਾਡਾ ਤੇ ਰਹਿੰਦੇ ਆਦਰਸ਼ ਨਗਰ ਅਸੀਂ।
ਅੱਜ ਪੁਲਿਸ ਲਾਈਨ 'ਚ ਇੱਥੇ ਆਏ ਹਾਂ, ਕੋਈ ਕੀ ਗੱਲ ਸੀਗੀ?
ਮੋਬਾਈਲ ਸਾਡਾ ਗੁੰਮਿਆ ਹੋਇਆ ਸੀ, ਸਾਨੂੰ ਮਿਲ ਨਹੀਂ ਰਿਹਾ ਸੀ। ਅਸੀਂ ਰਾਪਟ ਲਿਖਾਈ ਤੇ ਅੱਜ ਇਹਨਾਂ ਨੇ ਸਾਨੂੰ ਇੱਥੇ ਬੁਲਾਇਆ।
ਕਿੰਨੀ ਕੁ ਦੇਰ ਹੋ ਗਈ ਜੋ ਗੁੰਮ ਹੋਇਆ ਸੀ?
ਉਹ 3 ਮਹੀਨੇ ਹੋ ਗਏ ਜੀ।
ਕਿੱਥੇ ਰਾਊਟ ਲਿਖਾਈ ਸੀਗੀ ਤੁਸੀਂ?
ਰਾਪਟ ਅਸੀਂ ਥਾਣੇ 'ਚ ਲਿਖਾਈ ਸੀ, ਸਿਵਲ ਥਾਣੇ 'ਚ।
ਅੱਛਾ ਜੀ, ਅੱਜ ਫਿਰ ਕਿਵੇਂ ਪਤਾ ਲੱਗਿਆ ਵੀ ਤੁਸੀਂ ਇੱਥੇ ਆਏ?
ਹੁਣ
ਉਹਨਾਂ ਨੇ ਸਾਨੂੰ ਭੇਜਿਆ, ਤੁਹਾਡਾ ਮੋਬਾਈਲ ਉੱਥੇ ਜਾ ਵੜਿਆ, ਜਾ ਵੜੋ ਤੁਸੀਂ।
ਉਪਰਾਲੇ ਨੂੰ ਕਿਵੇਂ ਦੇਖਦੇ ਆ ਵੀ ਪੁਲਿਸ ਨੇ ਥੋੜਾ?
ਨਹੀਂ, ਬਹੁਤ ਵਧੀਆ ਉਪਰਾਲਾ ਕਰਿਆ ਜੀ, ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜਾ ਰੱਖਿਆ, ਵਾਕਈ ਰੱਖਿਆ ਹੀ ਕਰਦੇ ਆ ਇਹ। ਹਾਂ, ਰੱਖਿਆ ਵਾਲੀ ਹੈ।
ਮੇਰਾ ਨਾਮ ਗੁਰਸੇਵਕ ਸਿੰਘ ਜੀ।
ਕਿੱਥੋਂ ਆਏ ਹੋ?
ਮੈਂ ਸਿਵੀਆਂ ਤੋਂ ਜੀ।
ਕਿੱਥੇ ਗਵਾਚਿਆ ਜੀ ਤੁਹਾਡਾ?
ਇਹ ਕੋਟ ਰੋਡ ਨਹੀਂ ਬਠਿੰਡਾ ਜੀ, ਉੱਥੇ ਡਿੱਗ ਪਿਆ ਸੀ ਜੀ ਅਤੇ ਕੋਈ 6-7 ਕੁ ਮਹੀਨੇ ਹੋ ਗਏ ਜੀ। ਹੁਣ ਲੱਭਿਆ ਸੀ ਅਤੇ ਮੈਡਮ ਨੇ ਫੋਨ ਕੀਤਾ ਸੀ ਥਰਮਲ ਥਾਣੇ 'ਚ ਜੀ ਕਿ ਤੁਹਾਡਾ ਅੱਜ ਉੱਥੇ ਪੁਲਿਸ ਲਾਈਨ ਦੇ ਰਹੇ ਹਾਂ ਮੋਬਾਇਲ ਅਤੇ ਉੱਥੇ ਤੁਸੀਂ ਆ ਜਾਓ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਨੂੰ?
ਬਹੁਤ ਬਹੁਤ ਧੰਨਵਾਦ ਮੈਮ ਦਾ ਜੀ, ਸਾਰਿਆਂ ਦਾ ਧੰਨਵਾਦ ਜੀ। ਕਿ ਉਮੀਦ ਤਾਂ ਹੈ ਨਹੀਂ ਸੀ, ਵੇਖੋ ਚਲੋ ਪਰਮਾਤਮਾ ਦੀ ਕਿਰਪਾ, ਮੈਡਮ ਦਾ ਸ਼ੁਕਰੀਆ ਕਰਦੇ ਹਾਂ ਜੀ।
ਕਿਹੜਾ ਫੋਨ ਸੀ?
ਵੀਵੋ ਦਾ ਸੀਗਾ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਪਿੰਡ ਚੱਕਤਰ ਸਿੰਘ ਵਾਲਾ ਜੀ।
ਅੱਜ ਫੋਨ ਜਿਹੜਾ ਤੁਹਾਡਾ ਮਿਲ ਰਿਹਾ ਹੈਗਾ ਪੁਲਿਸ ਵੱਲੋਂ, ਕਿਸ ਤਰ੍ਹਾਂ ਦਾ ਦੇਖਦੇ ਹੋ ਤੁਸੀਂ ਇਹਨੂੰ?
ਬਹੁਤ ਵਧੀਆ ਜੀ। 2 ਕੁ ਮਹੀਨੇ ਪਹਿਲਾਂ ਡਿੱਗਿਆ ਸੀਗਾ ਜੀ ਅਤੇ ਕੱਲ੍ਹ ਮੈਨੂੰ ਫੋਨ ਆਇਆ ਸੀਗਾ ਜੀ ਵੀ ਫੋਨ ਤੁਹਾਡਾ ਮਿਲ ਗਿਆ ਜੀ।
ਤੇ ਤੁਹਾਨੂੰ ਉਮੀਦ ਸੀਗੀ?
ਉਮੀਦ ਤਾਂ ਹੈ ਨਹੀਂ ਵੀ ਸੀਗੀ, ਸੀਗੀ ਵੀ ਨਹੀਂ ਵੀ ਜੀ, ਕੀ ਪਤਾ ਮਿਲੂਗਾ ਜਾਂ ਨਹੀਂ ਮਿਲੂਗਾ।
ਅੱਜ ਜਿਹੜਾ ਉਮੀਦ ਤੁਹਾਡੀ ਦੇ ਉਮੀਦ ਤੇ ਜਾਗਿਆ ਹੈਗਾ, ਕਿੱਦਾਂ ਲੱਗਿਆ ਤੁਹਾਨੂੰ?
ਪੰਜਾਬ ਪੁਲਿਸ ਖਰੀ ਉਤਰੀ ਜੀ, ਫੋਨ ਮਿਲ ਗਿਆ ਆਪਾਂ ਨੂੰ।
ਡਿੱਗਿਆ ਕਿੱਥੇ ਸੀ?
ਡਿੱਗਿਆ ਜੀ ਪਿੰਡ ਤੋਂ ਕਾਲ ਚਰਾਣੀ ਜਾਂਦੇ ਸੀਗੇ ਜੀ। ਹੋ ਸਕਦਾ ਪਿੰਡ ਡਿੱਗਿਆ ਹੋਵੇ ਜਾਂ ਕਾਲ ਚਰਾਣੀ ਡਿੱਗਿਆ ਹੋਵੇ, ਐਂ ਪਤਾ ਨਹੀਂ ਲੱਗਿਆ ਜੀ। ਉਹਦਾ ਬਾਅਦ 'ਚ ਪਤਾ ਲੱਗਿਆ ਮੈਨੂੰ ਘਰ ਆ ਕੇ ਵੀ ਫੋਨ ਹੈ ਨਹੀਂ।
ਤੇ ਕੰਪਲੇਂਟ ਕਿੱਥੇ ਲਗਾਈ ਸੀ?
ਥਾਣਾ ਆਨੰਦਗੜ੍ਹ ਜੀ।
ਜੀ, ਸਾਡਾ ਪਿਛਲੇ 2 ਮਹੀਨੇ ਤੋਂ ਇੱਕ ਸਾਂਝ ਦੀ ਜਿਹੜੀ ਸਾਡੀ ਟੀਮ ਹੈ ਬਠਿੰਡਾ ਦੀ, ਉਹਨਾਂ ਵੱਲੋਂ ਇਨੀਸ਼ੀਏਟਿਵ ਲਿੱਤਾ ਗਿਆ ਹੈ, led by our IPS probationer Anubhav Jain. ਜਿਹੜਾ CEIR portal ਹੁੰਦਾ ਹੈ, ਉਹ ਅਸੀਂ ਕਾਫੀ ਲੋਕਾਂ ਨੂੰ ਪਬਲਿਸਾਈਜ਼ ਵੀ ਕੀਤਾ ਵੀ ਜੇ ਤੁਹਾਡਾ ਕਿਤੇ ਮੋਬਾਈਲ ਕਿਤੇ ਗੁਆਚ ਜਾਂਦਾ ਹੈ ਜਾਂ ਮਿਸਪਲੇਸ ਹੋ ਜਾਂਦਾ ਹੈ, ਤਾਂ ਤੁਸੀਂ ਇਸ ਪੋਰਟਲ ਤੇ ਲੌਗਇਨ ਕਰਕੇ ਰਿਪੋਰਟ ਕਰੋ, ਜਿਹਦੇ ਤਹਿਤ ਹੀ ਅਸੀਂ ਪਿਛਲੇ ਮਹੀਨੇ 106 ਇੱਦਾਂ ਦੇ ਗੁੰਮ ਹੋਏ ਮੋਬਾਈਲ ਜਿਹੜੇ ਸਾਡੇ ਲੋਕਲ ਲੋਕਾਂ ਨੇ ਆਨਲਾਈਨ ਰਜਿਸਟਰ ਕੀਤਾ ਸੀ, ਉਹਨਾਂ ਦੇ ਵਾਪਸ ਕੀਤੇ। ਤੇ ਹੁਣ ਇਹਨਾਂ ਦੀ ਟੀਮ ਨੇ ਡੇਲੀ ਕਾਫੀ ਮਿਹਨਤ ਕਰਕੇ 140 ਅਜਿਹੇ ਮੋਬਾਈਲ ਹੈ ਜਿਨ੍ਹਾਂ ਨੂੰ ਅਸੀਂ ਅੱਜ ਇੱਥੇ ਪੁਲਿਸ ਲਾਈਨ 'ਚ ਬੁਲਾ ਕੇ ਲੋਕਾਂ ਨੂੰ ਵਾਪਸ ਕਰ ਰਹੇ। ਸੋ ਇਹਦਾ ਕ੍ਰੈਡਿਟ ਮੈਂ ਅਨੁਭਵ ਜੈਨ, ਸਾਡੇ ਪ੍ਰੋਬੇਸ਼ਨਰ, ਔਰ ਜਿਹੜੀ ਸਾਂਝ ਇੰਚਾਰਜ ਜਸਪ੍ਰੀਤ, ਇਹਨਾਂ ਦੀ ਟੀਮ ਨੂੰ ਦੇਣਾ ਚਾਹਾਂਗੀ, ਜਿਨ੍ਹਾਂ ਨੇ ਇੱਕ ਤਾਂ ਇਸ ਕਨਸੈਪਟ ਨੂੰ ਪਪੂਲਰਾਈਜ਼ ਕੀਤਾ ਹੈ, ਪਬਲਿਸਾਈਜ਼ ਕੀਤਾ ਬਠਿੰਡਾ 'ਚ। ਔਰ ਇਹਦੀ ਡਿਟੇਲਸ ਮੈਂ ਅਨੁਭਵ ਜੀ ਨੂੰ ਕਵਾਂਗੀ ਤੁਹਾਨੂੰ ਦੱਸੋ, ਸੋ that ਤੁਸੀਂ ਪਬਲਿਕ ਨੂੰ ਵੀ ਜ਼ਰੂਰ ਇਹਦੇ ਬਾਰੇ ਦੱਸੋ, ਕਿਉਂਕਿ ਇਹ ਹਲੇ I think ਇਹ ਕਨਸੈਪਟ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈ। ਔਰ ਜੋ ਸਾਨੂੰ ਇਹਦੀ ਸਕਸੈਸ ਮਿਲੀ ਹੈ, that means ਕਿ ਬਹੁਤ ਸਾਰੇ ਇੱਦਾਂ ਦੇ ਲੋਕ ਜਿਨ੍ਹਾਂ ਦੇ ਮੋਬਾਈਲਸ ਗੁਆਚ ਜਾਂਦੇ, ਉਹ ਰਿਪੋਰਟ ਕਰਨ ਤਾਂ ਬਹੁਤ ਜਲਦੀ ਅਸੀਂ ਉਹਨਾਂ ਨੂੰ ਦੇ ਸਕਦੇ। ਅਨੁਭਵ, ਦੱਸੋ।
ये CEIR portal होता है, central equipment identity register, MHA का है। तो इस पे क्या होता है कि कोई भी मोबाइल गुमता है या गिर जाता है ना, तो आपको यहाँ पे बठिंडा में सांझ केंद्र जाना है और वहाँ पे एक नॉर्मल सा फॉर्म भरना होता है, है ना। उसमें जो मोबाइल बॉक्स होता है उसकी इनवॉइस हो तो वो तो भी चलेगा, या डिब्बा जिसमें IMEI number हो बेसिकली, और प्लस आपको आधार कार्ड, आइडेंटिटी कुछ भी एक देनी होती है। तो उसके बेसिस पे वो मोबाइल पोर्टल पे रजिस्टर करके उसको ब्लॉक कर देते हैं उसके IMEI number को। एंड वो फर्दर कोई भी यदि उस मोबाइल को ख़रीदता है, बेचता है और यूज़ करता है तो वो पोर्टल पे शो होने लगता है कि ये फ़ोन यूज़ होने लगा है। तो हमने उसी का यूज़ करके ये 140 मोबाइल अभी रिकवर किए हैं, जिनकी वैल्यू करीब 18 लाख रुपए के आसपास।
ਸਰ, ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ, ਜਿਹਨਾਂ ਦੇ ਫੋਨ ਗੁੰਮ ਹੋ ਜਾਂਦਾ ਉਹਨਾਂ ਦੇ ਲੌਕ ਖੋਲ੍ਹੇ ਜਾ ਰਹੇ ਨੇ ਲਗਾਤਾਰ ਦੁਕਾਨਾਂ ਵੱਲੋਂ, ਕਿਉਂਕਿ ਸਾਨੂੰ ਇੱਥੇ ਵੀ ਸੁਣਨ ਨੂੰ ਮਿਲਿਆ ਹੈ ਵੀ ਫੋਨ ਗੁੰਮ ਹੋਣ ਤੋਂ ਬਾਅਦ ਉਹਨੇ ਲੌਕ ਜਿਹੜੇ ਓਪਨ ਕਰ ਦਿੱਤੇ। ਉਸ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਅਪੀਲ ਕੀਤੀ ਜਾਵੇ, ਕਿਉਂਕਿ ਦੁਕਾਨਦਾਰ ਜ਼ਿਆਦਾਤਰ ਥੋੜ੍ਹੇ ਜਿਹੇ ਪੈਸੇ ਨਾਲ ਹੀ ਉਹ ਫੋਨ ਦੇ ਲੌਕ ਖੋਲ੍ਹ ਦਿੰਦੇ ਆ।
हाँ, मैं सभी लोगों ਨੂੰ अपील करता हूँ कि लोग इवन दुकानदारों से भी कि मोबाइल चोरी का कोई भी मोबाइल खरीदना भी कानूनन अपराध है। तो यदि हमें ऐसी कोई इन्फॉर्मेशन किसी के थ्रू भी आती है तो हम कानूनी तौर पर जो भी कार्रवाई बनती है हम ਅਸੀਂ ਕਰਾਂਗੇ।